ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਤੁਹਾਡਾ ਆਪਣੇ ਪ੍ਰੋਗਰਾਮ ਦੇ ਵਿੱਚ। ਦੋਸਤੋ, ਅੱਜ ਰਾਸ਼ੀਆਂ ਦੇ ਹਾਲ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਨਵਾਂ ਟੌਪਿਕ ਦੱਸਾਂਗਾ, ਕੋਈ ਜਾਣਕਾਰੀ ਦੇਣਾ ਚਾਹੁੰਦਾ ਮੈਂ। ਅਗਰ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਨਜ਼ਰ ਲੱਗ ਜਾਂਦੀ ਹੈ, ਅਸੀਂ ਅਕਸਰ ਦੇਖਦੇ ਹਾਂ ਕਿ ਬੱਚਿਆਂ ਨੂੰ ਨਜ਼ਰ ਲੱਗ ਜਾਂਦੀ ਹੈ ਜਾਂ ਕਾਰੋਬਾਰ 'ਚ ਨਜ਼ਰ ਲੱਗ ਜਾਂਦੀ ਹੈ ਜਾਂ ਸਾਨੂੰ ਨਜ਼ਰ ਲੱਗ ਜਾਂਦੀ ਹੈ, ਆਪਣੀ ਹੀ ਨਜ਼ਰ ਕਈ ਵਾਰ ਲੱਗ ਜਾਂਦੀ ਹੈ, ਉਹਦੇ ਕੀ ਹੱਲ ਹੈ ਔਰ ਉਹਦੇ ਕੀ ਉਪਾਅ ਕੀਤੇ ਜਾਣ ਤਾਂ ਕਿ ਨਜ਼ਰ ਤੁਹਾਡੀ ਠੀਕ ਹੋ ਜਾਵੇ। ਤੇ ਇਹਦੇ ਵਾਸਤੇ ਮੈਂ ਤੁਹਾਨੂੰ ਉਪਾਅ ਜ਼ਰੂਰ ਦੱਸਾਂਗਾ। ਤੁਸੀਂ ਪ੍ਰੋਗਰਾਮ ਇਹ ਐਂਡ ਤੱਕ ਜ਼ਰੂਰ ਦੇਖਣਾ ਹੈ, ਲਾਸਟ ਤੱਕ ਪ੍ਰੋਗਰਾਮ ਦੇਖਣਾ ਹੈ ਤਾਂ ਕਿ ਤੁਹਾਨੂੰ ਇਹ ਉਪਾਅ ਜ਼ਰੂਰ ਮਿਲ ਸਕੇ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਿੱਦਾਂ ਜਾਏਗਾ? ਮੇਸ਼ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਬਹੁਤ ਅੱਛਾ ਜਾਣ ਵਾਲਾ ਹੈ। ਮਦਰ ਦੀ ਹੈਲਥ ਦੇ ਵਿੱਚ ਸੁਧਾਰ ਹੋਊਗਾ, ਮਾਤਾ ਦੀ ਸਿਹਤ ਅੱਛੀ ਹੋਏਗੀ, ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ, ਪਰਿਵਾਰ ਦੇ ਵਿੱਚ ਕੋਈ ਅੱਛੀ ਚੀਜ਼ ਆ ਸਕਦੀ ਹੈ। ਕਰਨਾ ਕੀ ਹੈ ਅੱਜ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰ ਦਾ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਆ ਸਕੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ ਜੇਕਰ ਗੱਲ ਕੀਤੀ ਜਾਵੇ, ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਥੋੜਾ ਜਿਹਾ ਐਫਰਟ ਕਰਨ ਵਾਲਾ, ਪਰਾਕਰਮ ਦਿਖਾਉਣ ਵਾਲਾ, ਮਿਹਨਤ ਕਰਨ ਵਾਲਾ ਔਰ ਮਿਹਨਤ ਦੇ ਰਿਜ਼ਲਟ ਲੈਣ ਵਾਲਾ। ਅਗਰ ਤੁਸੀਂ ਮਿਹਨਤ ਕਰੋਗੇ ਤਾਂ ਮਿਹਨਤ ਦੇ ਤੁਹਾਨੂੰ ਰਿਜ਼ਲਟ ਵੀ ਪੂਰੇ ਮਿਲਣਗੇ। ਅੱਜ ਦਾ ਦਿਨ ਤੁਹਾਡਾ ਸ਼ੁਭ ਰਹਿਣ ਵਾਲਾ ਹੈ। ਕਰਨਾ ਕੀ ਅੱਜ? ਥੋੜੇ ਜਿਹੇ ਚਾਵਲ ਲੈ ਕੇ ਧਰਮ ਸਥਾਨ ਤੇ ਦਾਨ ਜ਼ਰੂਰ ਕੀਤੇ ਜਾਣ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲਿਆਂ ਵਾਸਤੇ ਅਗਰ ਗੱਲ ਕੀਤੀ ਜਾਵੇ ਤਾਂ ਮਿਥੁਨ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਪੈਸੇ ਵੱਲੋਂ ਅੱਛਾ ਰਹਿਣ ਵਾਲਾ ਹੈ, ਘਰ ਦੇ ਵਿੱਚ ਖੁਸ਼ਹਾਲੀ ਦਾ ਮਾਹੌਲ ਰਹਿਣ ਵਾਲਾ ਹੈ। ਪਰਿਵਾਰ ਦੀ ਜਿਹੜੀ ਵਿੱਚ ਛੋਟੀ ਛੋਟੀ ਗੱਲ ਨੂੰ ਲੈ ਕੇ ਜਿਹੜੀ ਖਟਾਸ ਸੀ, ਉਹ ਦੂਰ ਹੋ ਜਾਏਗੀ। ਪਰਿਵਾਰ ਦੇ ਵਿੱਚ ਅਗਰ ਮਿਹਨਤ ਜ਼ਿਆਦਾ ਕੀਤੀ ਜਾਵੇ ਪਰਿਵਾਰ ਦੇ ਵਿੱਚ, ਤਾਂ ਕੁਝ ਨਾ ਕੁਝ ਸਫਲਤਾ ਦੇ ਚਾਂਸਸ ਵੀ ਬਣੇ ਹੋਏ ਹੈ। ਇਸ ਦੇ ਨਾਲ ਨਾਲ ਅਗਰ ਗੱਲ ਕੀਤੀ ਜਾਵੇ ਪੈਸੇ ਦੇ ਲਈ, ਤਾਂ ਪੈਸੇ ਲਈ ਵੀ ਅੱਜ ਦਾ ਦਿਨ ਬਹੁਤ ਵਧੀਆ ਰਹਿਣ ਵਾਲਾ ਹੈ, ਬਹੁਤ ਸ਼ੁਭ ਰਹਿਣ ਵਾਲਾ ਹੈ। ਕਰਨਾ ਕੀ ਹੈ? ਮੱਥੇ ਦੇ ਉੱਪਰ ਕੇਸਰ ਦਾ ਤਿਲਕ ਜ਼ਰੂਰ ਲਗਾ ਕੇ ਘਰੋਂ ਜਾਣ ਤਾਂ ਕਿ ਅੱਜ ਦਾ ਦਿਨ ਅੱਛਾ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਿੱਦਾਂ ਜਾਏਗਾ, ਮੈਂ ਦੱਸਾਂਗਾ। ਕਰਕ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕੌਨਫੀਡੈਂਸ ਨੂੰ ਵਧਾਉਣ ਵਾਲਾ, ਆਪਣੇ ਆਪ ਤੇ ਅਗਰ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਤੇ ਖੁਸ਼ ਰਹਿਣ ਵਾਲਾ ਅੱਜ ਦਾ ਦਿਨ ਰਹਿਣ ਵਾਲਾ ਹੈ, ਠੀਕ ਹੈ ਨਾ? ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਦਾ ਟਾਈਮ ਆ ਜਾਣ ਵਾਲਾ ਹੈ। ਹਰ ਪਾਸੇ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਹੈ। ਕਰਨਾ ਕੀ ਹੈ ਤੁਸੀਂ ਅੱਜ? ਕਰਨਾ ਇਹ ਹੈ ਕਰਕ ਰਾਸ਼ੀ ਵਾਲਿਆਂ ਨੇ ਕਿ ਥੋੜਾ ਜਿਹਾ ਚਨੇ ਦੀ ਦਾਲ ਲੈਣੀ ਹੈ, ਉਹਨੂੰ ਅੱਜ ਧਰਮ ਸਥਾਨ ਤੇ ਦਾਨ ਜ਼ਰੂਰ ਕਰਨੀ ਹੈ ਤਾਂ ਕਿ ਅੱਜ ਦਾ ਦਿਨ ਉਹਨਾਂ ਦਾ ਸ਼ੁਭ ਬਣਿਆ ਰਹੇ। ਹੁਣ ਗੱਲ ਕਰਦੇ ਹਾਂ ਸਿੰਘ ਲਗਨ ਵਾਲਿਆਂ ਵਾਸਤੇ। ਸਿੰਘ ਲਗਨ ਵਾਲਿਆਂ ਵਾਸਤੇ ਅੱਜ ਖਰਚੇ ਦਾ ਦਿਨ ਰਹੇਗਾ। ਆਪਣੇ ਆਪ ਤੇ ਖਰਚੇ ਹੋ ਸਕਦੇ ਹੈ, ਕੱਪੜਿਆਂ ਤੇ ਖਰਚੇ ਹੋ ਸਕਦੇ ਹੈ, ਬ੍ਰਾਂਡਡ ਚੀਜ਼ਾਂ ਤੇ ਖਰਚੇ ਹੋ ਸਕਦੇ ਹੈ ਔਰ ਖਰਚੇ ਤੋਂ ਥੋੜਾ ਜਿਹਾ ਬਚ ਕੇ ਚੱਲਣ ਦੀ ਜ਼ਰੂਰਤ ਹੈ। ਅੱਜ ਦਾ ਦਿਨ ਉਹਨਾਂ ਦਾ ਖਰਚੇ ਦਾ ਰਹਿਣ ਵਾਲਾ ਹੈ ਤੇ ਇਸ ਕਰਕੇ ਕੋਸ਼ਿਸ਼ ਇਹ ਕਰਨ ਵੀ ਖਰਚਾ ਜਿੱਥੇ ਕਰਨਾ, ਸੋਚ ਸਮਝ ਕੇ ਕਰਨ ਤਾਂ ਕਿ ਬਾਅਦ 'ਚ ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ ਉਹਨੂੰ।
ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਥੋੜੇ ਜਿਹੇ ਚਾਵਲ ਲੈ ਕੇ ਕਿਸੇ ਗਰੀਬ ਨੂੰ ਦਾਨ ਜ਼ਰੂਰ ਕਰਨੇ ਹੈ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਿੱਦਾਂ ਜਾਏਗਾ, ਮੈਂ ਦੱਸਾਂਗਾ। ਕੰਨਿਆ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਬਹੁਤ ਸ਼ੁਭ ਰਹਿਣ ਵਾਲਾ ਹੈ, ਲਾਭ ਵਾਲਾ, ਇੱਛਾਵਾਂ ਦੀ ਪੂਰਤੀ ਕਰਨ ਵਾਲਾ। ਇਸ ਦੇ ਨਾਲ ਨਾਲ ਕੋਈ ਅਗਰ ਤੁਹਾਡੇ ਖੁਸ਼ੀਆਂ ਰੁਕੀਆਂ ਹੋਈਆਂ ਤਾਂ ਉਹ ਖੁਸ਼ੀਆਂ ਵੀ ਇਹ ਤੁਹਾਨੂੰ ਮਿਲਣਗੀਆਂ। ਅੱਜ ਦਾ ਦਿਨ ਹਰ ਪਾਸੇ ਸਫਲਤਾ ਦਿਲਾਉਣ ਵਾਲਾ ਦਿਨ ਰਹੇਗਾ। ਅੱਜ ਦਾ ਦਿਨ ਥੋੜਾ ਜਿਹਾ ਖਰਚੇ ਵੀ ਕਰਵਾਏਗਾ, ਲੇਕਿਨ ਉਹ ਖਰਚੇ ਸ਼ੁਭ ਕੰਮਾਂ ਦੇ ਉੱਪਰ ਹੋਣਗੇ, ਅੱਛੇ ਕੰਮਾਂ ਦੇ ਤੁਹਾਡੇ ਖਰਚੇ ਅੱਜ ਦੇ ਦਿਨ ਹੋਣਗੇ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ, ਇੱਕ ਚਾਂਦੀ ਦੀ ਡੱਬੀ ਦੇ ਵਿੱਚ ਥੋੜੇ ਜਿਹੇ ਚਾਵਲ ਭਰ ਕੇ ਅੱਜ ਆਪਣੀ ਜੇਬ ਦੇ ਵਿੱਚ ਜ਼ਰੂਰ ਰੱਖੋ, ਤਾਂ ਕਿ ਅੱਜ ਦਾ ਦਿਨ ਤੁਹਾਡਾ ਦਿਨ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲਾ ਰਾਸ਼ੀ ਵਾਲਿਆਂ ਵਾਸਤੇ ਅੱਜ ਵਪਾਰ ਦੇ ਵਿੱਚ ਵਾਧਾ ਹੋਏਗਾ, ਵਪਾਰ ਨਵੇਂ ਰਸਤੇ ਤੇ ਚੱਲੇਗਾ, ਵਪਾਰ ਦੇ ਵਿੱਚ ਕੁਝ ਨਵੀਂ ਅਚੀਵਮੈਂਟ ਹੋਣ ਦੇ ਚਾਂਸਸ ਬਣੇ ਹੋਏ ਆ। ਇਸ ਦੇ ਨਾਲ ਨਾਲ ਪਿਤਾ ਦੀ ਸਿਹਤ ਵੀ ਅੱਛੀ ਚੱਲੇਗੀ, ਪਿਤਾ ਦੀ ਸਿਹਤ ਨਾਲ ਵੀ ਸੁਧਾਰ ਹੋਏਗਾ। ਪਿਤਾ ਨਾਲ ਅਗਰ ਤੁਹਾਡਾ ਮਨ ਮੁਟਾਵ ਚੱਲ ਰਿਹਾ ਤਾਂ ਉਹ ਵੀ ਦੂਰ ਹੋਣ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਹੈ ਤੁਸੀਂ? ਗਾਇਤਰੀ ਮੰਤਰ ਦਾ ਜਾਪ ਅੱਜ ਜ਼ਰੂਰ ਕਰਨਾ ਹੈ। ਗਾਇਤਰੀ ਮੰਤਰ 5 ਵਾਰ ਬੋਲ ਕੇ ਜ਼ਰੂਰ ਆਪਣੇ ਕੰਮ ਤੇ ਜਾਓ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਿਸਮਤ ਸਾਥ ਦੇਣ ਵਾਲਾ, ਘੁੰਮਣ ਵਾਲਾ, ਫਿਰਨ ਵਾਲਾ, ਇੰਜੋਇਮੈਂਟ ਕਰਨ ਵਾਲਾ ਔਰ ਆਪਣੀ ਲਾਈਫ ਦੇ ਵਿੱਚ ਖੁਸ਼ੀਆਂ ਲੈ ਕੇ ਆਉਣ ਵਾਲਾ ਅੱਜ ਦਾ ਦਿਨ ਰਹਿਣ ਵਾਲਾ ਹੈ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਬਹੁਤ ਸ਼ੁਭ ਜਾਏਗਾ, ਕਿਉਂਕਿ ਕਿਸੇ ਤਰੀਕੇ ਦੀ ਵੀ ਕੋਈ ਪਰੇਸ਼ਾਨੀ ਨਜ਼ਰ ਨਹੀਂ ਆ ਰਹੀ। ਸਿਰਫ ਮਨ ਥੋੜਾ ਜਿਹਾ ਉਦਾਸ ਰਹਿ ਸਕਦਾ ਹੈ, ਮਨ 'ਚ ਉਦਾਸੀ ਨਾ ਰਹੇ। ਇਸ ਕਰਕੇ ਕੀ ਕਰਨਾ ਹੈ, ਮੱਥੇ ਦੇ ਉੱਪਰ ਦੁੱਧ ਦਾ ਤਿਲਕ ਜ਼ਰੂਰ ਲਗਾਉਣਾ, ਤਾਂ ਕਿ ਅੱਜ ਦਾ ਦਿਨ ਸ਼ੁਭ ਬਣਿਆ ਰਹੇ। ਹੁਣ ਗੱਲ ਕਰਦੇ ਦੋਸਤੋ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਿੱਦਾਂ ਰਹੇਗਾ, ਮੈਂ ਦੱਸਾਂਗਾ। ਧਨੂ ਰਾਸ਼ੀ ਵਾਲਿਆਂ ਵਾਸਤੇ ਅੱਜ ਥੋੜਾ ਜਿਹਾ ਨੁਕਸਾਨ ਦਾ ਦਿਨ ਰਹੇਗਾ, ਥੋੜੀ ਜਿਹੀ ਪਰੇਸ਼ਾਨੀ ਘੇਰ ਕੇ ਰੱਖੇਗੀ, ਬਣਦੇ ਬਣਦੇ ਕੰਮ ਦੇ ਵਿੱਚ ਰੁਕਾਵਟ ਆਉਣੀ ਸ਼ੁਰੂ ਹੋ ਜਾਏਗੀ। ਇਸ ਤਰ੍ਹਾਂ ਲੱਗੇਗਾ ਵੀ ਕੰਮ ਮੇਰਾ ਸਿਰੇ ਚੜ ਜਾਏਗਾ, ਪਰ ਬਾਏ ਲੱਕ ਕੰਮ ਹੁੰਦੇ ਹੁੰਦੇ ਰੁਕਣਾ ਸ਼ੁਰੂ ਹੋ ਜਾਏਗਾ। ਕੰਮ ਦੇ ਵਿੱਚ ਰੁਕਾਵਟਾਂ ਦੇ ਚਾਂਸਸ ਬਣੇ ਹੋਏ ਆ। ਕਿਸੇ ਤਰ੍ਹਾਂ ਦੀ ਰੁਕਾਵਟ ਨਾ ਹੋਵੇ, ਇਸ ਕਰਕੇ ਥੋੜੇ ਜਿਹੇ ਚਾਵਲ ਲੈ ਕੇ ਕਿਸੇ ਗਰੀਬ ਨੂੰ ਦਾਨ ਜ਼ਰੂਰ ਕਰੋ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਬਹੁਤ ਅੱਛਾ ਰਹਿਣ ਵਾਲਾ ਹੈ। ਪਾਰਟਨਰਸ਼ਿਪ ਦੇ ਵਿੱਚ ਨਈ ਪਾਰਟਨਰਸ਼ਿਪ ਹੋਣ ਦੇ ਚਾਂਸਸ ਬਣੇ ਹੋਏ ਹੈ। ਵਪਾਰ ਦੇ ਵਿੱਚ ਉੱਨਤੀ ਦੇ ਚਾਂਸਸ ਬਣੇ ਹੋਏ ਹੈ। ਇਨਕਮ ਤੁਹਾਡੇ ਘਰ ਅੱਛੀ ਆਏਗੀ। ਅੱਜ ਦੇ ਦਿਨ ਅਗਰ ਤੁਸੀਂ ਪ੍ਰਯਾਸ ਕਰਦੇ ਹੋ, ਕੋਈ ਡੇਲੀ ਇਨਕਮ ਦਾ ਕੰਮ ਕਰਦੇ ਹੋ, ਕੋਈ ਡੇਲੀ ਬੇਸ ਦੀ ਚੀਜ਼ਾਂ ਦਾ ਕੰਮ ਕਰਦੇ ਹੋ, ਤਾਂ ਡੇਲੀ ਇਨਕਮ ਦੇ ਵਿੱਚ ਤੁਹਾਡੇ ਵਾਧਾ ਹੋਣ ਦੇ ਚਾਂਸਸ ਬਣੇ ਹੋਏ ਹੈ। ਇਸ ਦੇ ਨਾਲ ਨਾਲ ਪਰਿਵਾਰ ਦੇ ਵਿੱਚ ਖੁਸ਼ੀਆਂ ਦੇ ਚਾਂਸਸ ਨਾਲ ਬਣੇ ਹੋਏ ਹੈ, ਲੇਕਿਨ ਛੋਟੀ ਮੋਟੀ ਕੋਈ ਚੋਟ ਲੱਗਣ ਦੇ ਚਾਂਸਸ ਵੀ ਨਾਲ ਤੁਹਾਡੇ ਬਣੇ ਹੋਏ ਹੈ। ਇਸ ਕਰਕੇ ਇਸ ਚੀਜ਼ ਤੋਂ ਬਚ ਕੇ ਚੱਲਣਾ ਵੀ ਤੁਹਾਡੇ ਕੋਈ ਨਾ ਕੋਈ ਇੰਜਰੀ, ਕੋਈ ਨਾ ਕੋਈ ਚੋਟ ਨਾ ਲੱਗੇ। ਇਸ ਤੋਂ ਬਚਣ ਵਾਸਤੇ ਤੁਸੀਂ ਕੀ ਕਰਨਾ ਹੈ ਕਿ ਧਰਮ ਸਥਾਨ ਦੇ ਉੱਪਰ ਗੁੜ ਦਾ ਦਾਨ ਜ਼ਰੂਰ ਕਰਨਾ ਹੈ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ। ਕੁੰਭ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਿੱਦਾਂ ਜਾਏਗਾ, ਦੱਸਾਂਗਾ। ਅੱਜ ਦਿਨ ਦੇ ਵਿੱਚ ਸਿਹਤ ਦੇ ਵਿੱਚ ਥੋੜੀ ਜਿਹੀ ਗਿਰਾਵਟ ਆਉਣ ਦੇ ਚਾਂਸਸ ਹੈ, ਸਿਹਤ ਥੋੜੀ ਜਿਹੀ ਡਿਸਟਰਬ ਹੋਣ ਦੇ ਚਾਂਸਸ ਹੈ, ਸਿਹਤ ਦੇ ਵਿੱਚ ਪਰੇਸ਼ਾਨੀ ਆਉਣ ਦੇ ਚਾਂਸਸ ਹੈ। ਸਟਮਕ ਅਪਸੈਟ ਹੋ ਸਕਦੀ ਹੈ, ਸਟਮਕ ਦੇ ਵਿੱਚ ਦਿੱਕਤ ਆ ਸਕਦੀ ਹੈ, ਪੇਟ ਅਪਸੈਟ ਰਹੇਗਾ, ਲੂਜ਼ ਮੋਸ਼ਨ ਦੇ ਚਾਂਸਸ ਬਣੇ ਹੋਏ ਆ, ਵੋਮਟਿੰਗ ਦੇ ਚਾਂਸਸ ਬਣੇ ਹੋਏ ਆ, ਇਨਫੈਕਸ਼ਨ ਹੋਣ ਦੇ ਚਾਂਸਸ ਬਣੇ ਹੋਏ ਆ। ਇਸ ਕਰਕੇ ਆਪਣੀ ਸਿਹਤ ਦਾ ਪੂਰਾ ਖਿਆਲ ਰੱਖ ਕੇ ਚੱਲਣ ਦੀ ਜ਼ਰੂਰਤ ਹੈ। ਕਰਨਾ ਕੀ ਹੈ? ਕਰਨਾ ਇਹ ਹੈ ਕਿ ਥੋੜੇ ਜਿਹੇ ਚਾਵਲ ਲੈ ਕੇ ਕਿਸੇ ਗਰੀਬ ਨੂੰ ਦਾਨ ਜ਼ਰੂਰ ਦਿੱਤੇ ਜਾਣ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਿੱਦਾਂ ਰਹੇਗਾ, ਮੈਂ ਤੁਹਾਨੂੰ ਜ਼ਰੂਰ ਦੱਸਾਂਗਾ। ਮੀਨ ਰਾਸ਼ੀ ਵਾਲਿਆਂ ਵਾਸਤੇ ਅੱਜ ਅਗਰ ਇਨਵੈਸਟਮੈਂਟ ਕਿਤੇ ਕਰਕੇ ਬੈਠੇ ਆ ਤਾਂ ਬਹੁਤ ਦਿਨ ਵਧੀਆ ਹੈ। ਅਗਰ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਤਾਂ ਵੀ ਅੱਜ ਦਾ ਦਿਨ ਬਹੁਤ ਵਧੀਆ ਰਹਿਣ ਵਾਲਾ ਹੈ। ਇਸ ਦੇ ਨਾਲ ਨਾਲ ਸਟਮਕ ਦੇ ਵਿੱਚ ਪ੍ਰੋਬਲਮ ਆਉਣ ਦੇ ਚਾਂਸਸ ਬਣੇ ਹੋਏ ਆ, ਪੇਟ ਥੋੜਾ ਜਿਹਾ ਅਪਸੈਟ ਰਹਿ ਸਕਦਾ ਹੈ, ਪੇਟ ਦੇ ਵਿੱਚ ਪਰੇਸ਼ਾਨੀ ਆ ਸਕਦੀ ਹੈ, ਪਰ ਪੈਸੇ ਦੇ ਵੱਲੋਂ, ਕਾਰੋਬਾਰ ਦੇ ਵੱਲੋਂ ਸਥਿਤੀ ਬਹੁਤ ਅੱਛੀ ਰਹਿਣ ਵਾਲੀ ਹੈ। ਇਸ ਲਈ ਕਰਨਾ ਕੀ ਹੈ, ਤੁਸੀਂ ਆਪਣੀ ਨਾਭੀ ਦੇ ਉੱਪਰ ਕੇਸਰ ਤਿਲਕ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਆਪਾਂ ਗੱਲ ਕੀਤੀ ਸੀ ਨਜ਼ਰ ਦੀ। ਨਜ਼ਰ ਜਦੋਂ ਪਰਿਵਾਰ ਦੇ ਵਿੱਚ ਦਿਨ ਕਿਸੇ ਨੂੰ ਲੱਗ ਜਾਂਦੀ ਤਾਂ ਉਹਨੂੰ ਕਿੱਦਾਂ ਠੀਕ ਕਰਨਾ ਆਪਾਂ। ਅਕਸਰ ਅਸੀਂ ਦੇਖਦੇ ਹਾਂ ਵਪਾਰ ਦੇ ਵਿੱਚ ਵਪਾਰੀਆਂ ਨੂੰ ਕੰਮ ਦੇ ਵਿੱਚ ਨਜ਼ਰ ਲੱਗ ਜਾਂਦੀ ਹੈ। ਇੱਕ ਦਿਨ ਕੰਮ ਬਹੁਤ ਅੱਛਾ ਚੱਲਦਾ, ਦੂਜੇ ਦਿਨ ਮੰਦਾ ਪੈ ਜਾਂਦਾ, ਫਿਰ ਸੋਚਦਾ ਬੰਦਾ ਕੱਲ ਦਾ ਕੰਮ ਠੀਕ ਸੀ, ਅੱਜ ਮੇਰਾ ਖਰਾਬ ਹੋ ਗਿਆ। ਜਾਂ ਪਰਿਵਾਰ ਦੇ ਵਿੱਚ ਬੱਚਿਆਂ ਨੂੰ ਬਾਰ-ਬਾਰ ਨਜ਼ਰ ਲੱਗਦੀ ਹੈ। ਤੁਸੀਂ ਕੀ ਕਰਨਾ ਹੈ, ਇੱਕ ਫਟਕੜੀ ਦਾ ਟੋਟਾ ਲੈਣਾ ਛੋਟਾ ਜਿਹਾ, ਬਾਜ਼ਾਰੋਂ 2-4 ਰੁਪਏ ਦੀ ਫਟਕੜੀ ਲੈ ਆਓ। ਫਟਕੜੀ ਦੇ ਟੋਟੇ ਨੂੰ ਆਪਣੀ ਦੁਕਾਨ ਤੋਂ ਵਾਰ ਲੈਣਾ ਜਾਂ ਜਿਸ ਬੰਦੇ ਨੂੰ ਨਜ਼ਰ ਲੱਗੀ ਹੈ ਉਸ ਬੰਦੇ ਦੇ ਉੱਪਰ 7 ਵਾਰੀ ਵਾਰ ਲੈਣਾ, ਆਪਣੇ ਗੱਲੇ ਦੇ ਵਿੱਚ ਵਾਰ ਲੈਣਾ, ਆਪਣੇ ਸਮਾਨ ਤੋਂ ਵਾਰ ਲੈਣਾ। ਵਾਰਨ ਤੋਂ ਬਾਅਦ ਉਹਨੂੰ ਤੁਸੀਂ ਤਵੇ ਦੇ ਉੱਪਰ ਸਾੜ ਦੇਣਾ ਔਰ ਤਵੇ ਦੇ ਸਾੜਨ ਤੋਂ ਬਾਅਦ ਉਹਨੂੰ ਤੁਸੀਂ ਫਲੱਸ਼ ਆਊਟ ਕਰ ਦੇਣਾ, ਫਲੱਸ਼ ਦੇ ਵਿੱਚ ਪਾ ਦੇਣਾ ਔਰ ਉੱਪਰੋਂ ਪਾਣੀ ਛੱਡ ਦੇਣਾ। ਇਹ ਅਗਰ ਤੁਸੀਂ ਉਪਾਅ ਕਰਕੇ ਚੱਲਦੇ ਹੋ ਤਾਂ ਤੁਹਾਡੀ ਨਜ਼ਰ ਬਿਲਕੁਲ ਉਤਰ ਜਾਏਗੀ। 3 ਦਿਨ ਲਗਾਤਾਰ ਇਹ ਉਪਾਅ ਕਰਨਾ ਹੈ, ਤੁਹਾਡੀ ਨਜ਼ਰ ਦਾ ਬਿਲਕੁਲ ਹੱਲ ਹੋ ਜਾਏਗਾ, ਨਜ਼ਰ ਤੁਹਾਡੀ ਬਿਲਕੁਲ ਉਤਰ ਜਾਏਗੀ। ਦੋਸਤੋ, ਬਾਕੀ ਸਕਰੀਨ ਤੇ ਨੰਬਰ ਫਲੈਸ਼ ਹੋ ਰਹੇ ਹੈ। ਤੁਸੀਂ ਅਗਰ ਮੈਨੂੰ ਮਿਲਣਾ ਚਾਹੁੰਦੇ ਹੋ, ਅਪਾਇੰਟਮੈਂਟ ਲੈਣਾ ਚਾਹੁੰਦੇ ਹੋ ਜਾਂ ਕੁਝ ਇਸ ਪ੍ਰੋਗਰਾਮ ਬਾਰੇ ਤੁਸੀਂ ਕੋਈ ਨਵੀਂ ਚੀਜ਼ਾਂ ਸੁਣਨਾ ਚਾਹੁੰਦੇ ਹੋ ਸਾਡੇ ਕੋਲੋਂ, ਕੁਝ ਤੁਹਾਨੂੰ ਸਾਡੀ ਚੀਜ਼ਾਂ 'ਚ ਕੋਈ ਕਮੀ ਨਜ਼ਰ ਆਉਂਦੀ ਹੈ ਜਾਂ ਸਾਡੀ ਚੀਜ਼ਾਂ ਦੇ ਵਿੱਚ ਕੁਝ ਅੱਛਾ ਲੱਗਦਾ ਹੈ, ਤਾਂ ਸਾਨੂੰ ਕਮੈਂਟ ਤੇ ਜ਼ਰੂਰ ਦੱਸੋ, ਸਾਨੂੰ ਕਮੈਂਟ ਜ਼ਰੂਰ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਘੱਟੋ ਘੱਟ ਇੱਕ ਬੰਦਾ ਪੰਜ ਪੰਜ ਵੀਡੀਓ ਪੰਜ ਪੰਜ ਬੰਦਿਆਂ ਨੂੰ ਇਹ ਸ਼ੇਅਰ ਕਰੇ ਤਾਂ ਕਿ ਹੋਰ ਬੰਦਿਆਂ ਦਾ ਵੀ ਫਾਇਦਾ ਹੋ ਸਕੇ, ਹੋਰ ਬੰਦਿਆਂ ਦੇ ਵੀ ਅਸੀਂ ਕੰਮ ਆ ਸਕੀਏ, ਤਾਂ ਕਿ ਤੁਸੀਂ ਘਰ ਬੈਠੇ ਆਪਣੇ ਮਸਲੇ ਹੱਲ ਕਰ ਸਕੋ। ਜਿਹੜੇ ਲੋਕ ਮੈਨੂੰ ਮਿਲ ਕੇ ਆਪਣੀ ਅਪਾਇੰਟਮੈਂਟ ਲੈ ਕੇ ਆਪਣੇ ਮਸਲੇ ਹੱਲ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਵੀ ਮੋਸਟ welcome ਹੈ। ਸਵੇਰੇ 10 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਮੈਂ ਅਵੇਲੇਬਲ ਹੁੰਦਾ। ਪਰ ਜਿਹੜਾ ਬੰਦਾ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਉਸ ਨੂੰ ਫੀਸ ਦੇ ਵਿੱਚ ਕਾਫੀ ਡਿਸਕਾਊਂਟ ਮਿਲੇਗਾ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਬੰਦਿਆਂ ਦਾ ਫਾਇਦਾ ਹੋ ਸਕੇ। ਬਾਕੀ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਹਾਂ ਦੋਸਤੋ। ਨਮਸਕਾਰ।